ਸੀ ਸਾਡੇ ਧਿਆਨ ਚ ਲਿਆਉਣਾ ਚਾਹੁੰਦੇ ਆ ਕਿ ਜੋ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਜੁੱਧ ਨਸ਼ਿਆਂ ਵਿਰੁੱਧ ਜਿਹੜਾ ਛੇੜਿਆ ਗਿਆ ਉਸ ਦੇ ਤਹਿਤ ਮਾਨ ਜੋ ਸਰਗੁਰਪ੍ਰਸਿੰਝ ਜੀ ਕੋਲਰ ਕਮਿਸ਼ਨਰ ਪੁਲਿਸ ਅਨੁਸਾਰ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਤਹਿਤ ਸਾਡੇ ਥਾਣਾ सदर ਦੇ ਐਸਐਚਓ ਹਰਸਨਦੀਪ ਅੱਧੇ ਉਹਨਾਂ ਦੀ ਟੀਮ ਵੱਲੋਂ ਕੱਲ ਇੱਕ ਜਿਹੜਾ ਜਿਹੜਾ ਸਾਡਾ ਸਰਚ ਚੱਲਦੀ ਆ ਨਸ਼ਿਆਂ ਦੇ ਵਿਰੁੱਧ ਉਹਦੇ ਤਹਿਤ ਕੱਲ ਤਿੰਨ ਬੰਦੇ ਜਿਹੜੇ ਆ ਉਹਨਾਂ ਨੂੰ ਰਾਉਂਡ ਅਪ ਕੀਤਾ ਜਿਨ੍ਹਾਂ ਵਿੱਚ ਇੱਕ ਏਜੰਟ ਸਿਆ ਹਰਪ੍ਰੀਤ ਸਿੰਘ ਉਰਫ ਹਰਪ੍ਰਤਾਪ ਉਰਫ ਹੈਪੀ ਅਤੇ ਇੱਕ ਲੇਡੀ ਆ ਪ੍ਰਿੰਕਾ ਪਤਨੀ ਹਰਪ੍ਰੀਤ ਸਿੰਘ ਤੇ ਸ਼ਿਲਪਾ ਪਤਨੀ ਲੇਟ ਸਕੰਦਰ ਸਿੰਘ ਜੋ ਇਹ ਜਿਹੜੇ ਆ ਨਸ਼ਾ ਜਿਹੜਾ ਵਾ ਵੇਚਣ ਦਾ ਕੰਮ ਕਰਦੇ ਆ ਔਰ ਇਹ ਪੁੜੀਆਂ ਬਣਾ ਰਹੇ ਸੀ ਜਦੋਂ ਸਾਡੀ ਪੁਲਿਸ ਪਾਰਟੀ ਨੇ ਰੇਡ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਇਹਨਾਂ ਦੇ ਕੋਲੋਂ 260 ਗ੍ਰਾਮ ਜਿਹੜੀ ਹਿਰੋਇਨ ਬਰਾਮਦ ਹੋਈ ਹੈ ਅਤੇ 5290 ਰੁਪਏ ਡਰੱਗ ਮਨੀ ਜਿਹੜਾ ਨੇ ਕਿ ਵੇਚ ਕੇ ਸੇਲ ਕੀਤੇ ਪੈਸੇ ਜਿਹੜੇ ਸੀ ਉਹ ਇਹਨਾਂ ਕੋਲੋਂ ਜਿਹੜੇ ਬਰਾਮਦ ਕੀਤੇ ਗਏ ਜਿਸ ਦੇ ਤਹਿਤ ਮਕਦਮਾ ਨੰਬਰ 95 ਮਿਤੀ 19 2025 ਅੰਡਰ ਸੈਕਸ਼ਨ 25 21C 27A 61 NDPS ਐਕਟ थाना सदर ਤੇ ਦਰਜਸਟ ਕੀਤਾ ਗਿਆ ਸੀ ਜਿਨ੍ਹਾਂ ਦੀ ਇਨਟੈਰੋਗੇਸ਼ਨ ਕੀਤੀ ਗਈ ਅਤੇ ਅੱਜ ਉਹਨਾਂ ਨੂੰ ਮਾਨਜੂਬ ਅਦਾਲਤ ਵਿੱਚ ਪੇਸ਼ ਕਰਕੇ 2 ਦਿਨ ਦਾ ਜਿਹੜਾ ਰਿਮਾਂਡ ਲਿਆ ਗਿਆ ਜਿਸ ਦੇ ਤਹਿਤ ਕੋਈ ਸਮਾਨ ਜਿਹੜਾ ਨਸ਼ਾ ਕਿੱਥੋਂ ਲੈ ਕੇ ਆਉਂਦੇ ਸੀ ਗਾਂ ਕਿੰਨੂ ਕਿੰਨੂ ਇਹ ਅੱਗੇ ਸਪਲਾਈ ਕਰਦੇ ਸੀ ਇਹ ਸਾਰੀ ਚੇਨ ਜਿਹੜੀ ਆ ਉਹਨੂੰ ਅਸੀਂ ਜਿਹੜਾ ਇਨਵੈਸਟੀਗੇਸ਼ਨ ਕਰ ਰਹੇ ਹਾਂ ਇਹ ਥਾਣੇ ਸਦਰ ਦੀ ਬੜੀ ਵੱਡੀ ਕਾਮਯਾਬੀ ਹੈ ਕਿਉਂਕਿ ਇਹ ਜਿਹੜੇ ਸੀ ਇਹਨਾਂ ਬਾਰੇ ਕਾਫੀ ਲੋਕਾਂ ਵੱਲੋਂ ਸ਼ਿਕਾਇਤ ਆ ਰਹੀ ਸੀ ਕਿ ਇਹ ਜਿਹੜੇ ਆ ਮਹੱਲੇ ਦੇ ਵਿੱਚ ਨਸ਼ਾ ਵੇਚਣ ਦੇ ਆਦੀ ਨੇ ਔਰ ਇਹ ਲੋਕਾਂ ਦੀ ਜਵਾਨੀ ਨੂੰ ਜਿਹੜੇ ਆ ਇਹ ਆ ਨੌਜਵਾਨਾਂ ਨੂੰ ਜਿਹੜੇ ਗਲਤ ਪਾਸੇ ਲਾ ਰਹੇ ਆ ਜੋ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਨਾਲ ਜਿਹੜਾ ਗੁਰਦੁਆਰਾ ਢੋਮਿਆਂ ਉਸ ਏਰੀਆ ਦੇ ਵਿੱਚ ਲੋਕਾਂ ਨੇ ਕਾਫੀ ਜਿਹੜਾ ਸੁੱਖ ਦਾ ਸਾਹ ਲਿਆ ਵਾ ਔਰ ਇਹਨਾਂ ਦੇ ਕੋਲੋਂ ਹੋਰ ਵੀ ਜਿਹੜੀ ਅੱਗੇ ਜਿਹੜੀ ਆ ਇੰਟਰੋਗੇਸ਼ਨ ਜਿਹੜੀ ਆ ਪੁੱਛਗਿੱਛ ਜਿਹੜੀ ਆ ਜਾਰੀ ਹੈ